ਮਾਂ ਇੱਕ ਮੁੰਡਿਆ ਵੇ ਥੋੜੇ ਤੌਰ ਤਰੀਕੇ ਸਿੱਖ ਮੁੰਡਿਆ, ਕਦੇ ਚੋਰ ਭੁਲੇਖੇ ਮਾਂਜ ਹੋਣਾ, ਕਿਉਂ ਤੂੰ ਫਸਦਾ ਵਿਚਾਲੇ ਵਿੱਚ ਮੁੰਡਿਆ। ਵੇ ਤੂੰ ਘਰੇ ਬੈਠ ਜਾ ਚੁੱਪ ਕਰਕੇ, ਕਾਹਨੂੰ ਨਾਲ ਮੰਡੀਰ ਦੇ ਫਿਰਦਾ ਏ। ਹੈ ਤੇਰੇ ਚੱਲਣ ਚਾਲ ਜੇ ਠੀਕ ਨਹੀਂ, ਤੂੰ ਤਾਂ ਸੋਹਣਿਆ ਪਰਾਹੁਣਾ ਥੋੜੇ ਚਿਰ ਦਾ ਏ। ਹੈ ਤੇਰੇ ਚੱਲਣ ਚਾਲ ਜੇ ਠੀਕ ਨਹੀਂ, ਤੂੰ ਤਾਂ ਸੋਹਣਿਆ ਪਰਾਹੁਣਾ ਥੋੜੇ ਚਿਰ ਦਾ ਏ। ਨੀ ਜੱਟ ਸਾਰੀਆਂ ਜਾਣਦਾ ਚਾਲਾਂ ਨੂੰ, ਦੱਸ ਮੈਂ ਕੀ ਚੂੜੀਆਂ ਪਾਈਆਂ ਨੀ। ਨੀ ਤੂੰ ਕਿਹੜੀਆਂ ਗੱਲਾਂ ਦੱਸ ਕਰਦੀ ਏ, ਅਸੀਂ ਬਹੁਤ ਗੈਂਗਾਂ ਖੜਕਾਈਆਂ ਨੀ। ਜੱਟ ਜਾਨੋਂ ਮਰ ਜੂ ਹਾਣ ਦੀ ਨਾ ਕਦੇ ਲੱਲੀ ਛੱਲੀ ਤੋਂ ਡਰਿਆ ਨੀ। ਨੀ ਤੂੰ ਜਿਹੜਿਆਂ ਕੰਮਾਂ ਤੋਂ ਰੋਕ ਲਾਵੇਂ ਨੀ, ਮੈਂ ਉੱਥੋਂ ਹੀ ਜਿਉਣਾ ਸ਼ੁਰੂ ਕਰਿਆ ਨੀ। ਵੇ ਤੂੰ ਕਿਉਂ ਕਰਦਾ ਅੜਵਾਈਆਂ ਵੇ, ਖਹਿੜਾ ਛੱਡ ਦੇ ਸੱਤੀ ਬਦਮਾਸ਼ੀ ਦਾ। ਇਹਨਾਂ ਕੰਮਾਂ 'ਚ ਖਤਮ ਬਸ ਹੋ ਗਿਆ ਸੀ ਮੁੰਡਾ ਪਿਛਲੇ ਸਾਲ ਮੇਰੀ ਮਾਸੀ ਦਾ। ਵੇ ਤੂੰ ਕਿਉਂ ਖਤਰਿਆਂ ਨਾਲ ਖਹਿਨਾ ਏ, ਮੇਰਾ ਸੋਚ ਸੋਚ ਚਿੱਤ ਘਿਰਦਾ ਏ। ਹੈ ਤੇਰੇ ਚੱਲਣ ਚਾਲ ਜੇ ਠੀਕ ਨਹੀਂ, ਤੂੰ ਤਾਂ ਸੋਹਣਿਆ ਪਰਾਹੁਣਾ ਥੋੜੇ ਚਿਰ ਦਾ ਏ।